ਹੈਲੋ। ਹਾਂ, ਹੋਰ ਪੁੱਤ ਕੀ ਹਾਲ ਆ? ਮੇਰਾ ਵੀ ਠੀਕ ਆ ਧੀਏ, ਮੇਰੇ ਹਾਲ ਦਾ ਨਾ ਤੂੰ ਪੁੱਛ, ਆਪਣਾ ਦੱਸ। ਮੇਰਾ ਤੇ ਹਾਲ ਇਹਨਾਂ ਨੇ ਜਿੱਦਾਂ ਦਾ ਕੀਤਾ ਉਦਾਂ ਦਾ ਹੀ ਆ। ਬੜਾ ਤੰਗ ਕੀਤਾ ਮੈਨੂੰ ਇਹਨੇ। ਮੇਰੀ ਤੇ ਕੋਈ ਗੱਲ ਸੁਣਦਾ ਹੀ ਕੋਈ ਨਹੀਂ ਤੇ। ਆਪਣੀਆਂ ਹੀ ਗੱਲਾਂ ਕਰਦੇ ਹੀ, ਬਸ ਆਪਣੀਆਂ ਗੱਲਾਂ ਕਰਦੇ ਹੀ। ਜੇ ਮੈਂ ਕਹਿੰਨੀ ਆ ਵੀ ਕੋਈ ਕੁੜੀ ਨੂੰ ਕੁਛ ਦੇਣਾ ਵਾ, ਕੋਈ ਦਿਨ ਕੋਈ ਵਾਰ, ਤਾਂ ਨਹੀਂ ਨਾ ਧਿਆਨ ਕਰਦੇ। ਆਹ, ਕੋਈ ਗੱਲ ਨਹੀਂ ਦੇ ਲਾਂਗੇ, ਕੋਈ ਜ਼ਰੂਰੀ ਆ ਘੜੀ ਘੜੀ, ਕਿਸੇ ਵੇਲੇ ਨਾ ਵੀ ਦਿੱਤੀ ਜਾਏ ਚੀਜ਼ ਫੇਰ ਕੀ ਹੋਇਆ, ਇਹੋ ਜਿਹੀਆਂ ਗੱਲਾਂ ਕਰਦੇ ਈ। ਤੇ ਜੇ ਅੱਜ ਨਹੀਂ ਕੁਛ ਦੇਣਾ ਇਹਨਾਂ ਤੇ ਮੇਰੇ ਜੀਂਦਿਆਂ ਤੇ ਮਗਰੋਂ ਕੀ ਦੇਣਾ ਇਹਨਾਂ? ਤੇ ਥੋੜੇ ਜਿਹੇ ਪੈਸੇ ਮੈਂ ਰੱਖੇ ਸੀ ਕੋਲ। ਆਹ, ਤੇ ਤੂੰ ਜੇ ਆਉਂਦੀ ਤੇ ਟਾਈਮ ਕੱਢ ਕੇ ਤੇ ਲੈ ਜਾਂਦੀ ਥੋੜੇ ਜਿਹੇ, ਮੈਂ ਹੁਣ ਇਹਨਾਂ ਨੂੰ ਕੁਛ ਨਹੀਂ ਦੇਣਾ। ਆਹ, ਇਹਨਾਂ ਨੇ ਬਹੁਤ ਤੰਗ ਕੀਤਾ ਮੈਨੂੰ। ਮੈਂ ਤਾਂ ਜੇ ਫੇਰ ਪੁੱਛਿਆ ਨਾ ਤੇ ਮੈਂ ਤਾਂ ਪੈਲੀ ਵੀ ਠੇਕੇ ਤੇ ਦੇ ਦੇਣ ਲੱਗੀ ਹਾਂ। ਤੇ ਨਾ ਦਵਾਂ ਤੇ ਕੀ ਕਰਾਂ ਫਿਰ, ਇਹ ਮੈਨੂੰ ਮੇਰੇ ਪੱਲੇ ਕੱਖ ਨਹੀਂ ਪਾਉਂਦੇ। ਇਹ ਆਪਣੀਆਂ ਮਰਜ਼ੀਆਂ ਕਰਦੇ ਨੇ, ਆਪਣੇ ਖਰਚੇ ਬਰਚੇ ਸਾਰੇ ਕਰਦੇ ਫਿਰਦੇ ਆ। ਆਹ, ਮੇਰੀ ਵਾਰੀ ਆਂਦੇ ਆ ਵੀ ਬਸ ਏਦਾਂ ਵਾ ਤੇ ਓਦਾਂ ਵਾ, ਤੂੰ ਤੇ ਜਾੜਾ ਡਾਹਿਆ ਮਾਈ, ਤੂੰ ਤੇ ਫਲਾਣ ਕੀਤਾ ਮਾਤਾ। ਆਹ, ਮੈਂ ਕਾਹਦਾ ਜਾੜਾ ਡਾਹਿਆ ਵਾ, ਹੈਂ? ਗੱਲਾਂ ਕਰਦੇ ਨੇ ਇੰਨੀਆਂ ਇਹ। ਉਹ ਭਰਜਾਈ ਜਿਹੜੀ ਤੇਰੀ ਉਹ ਤੇ ਸਭ ਤੋਂ ਵੱਧ ਵਾ ਨਾ, ਉਹ ਤੇ ਇੰਨੀਆਂ ਗੱਲਾਂ ਕਰਦੀ ਆ, ਜੇ ਮੁੰਡਾ ਤੇ ਵਿਚਾਰਾ ਢਾਲੂ ਆ ਫਿਰ ਵੀ, ਉਹ ਤੇ ਨਹੀਂ ਕਰਦਾ। ਉਹ ਤੇ ਫਿਰ ਵੀ ਸਹਿਮਤ ਆ ਮਾੜਾ ਮੋਟਾ, ਪਰ ਉਹਨੂੰ ਮਗਰ ਲਾ ਲੈਂਦੀ ਆ। ਫਿਰ ਉਹਨੂੰ ਮੰਨਣੀ ਪੈਂਦੀ ਜੋ ਕਹੇ। ਬੰਦੇ ਨੇ ਮੰਨਣੀ ਆ ਜਦੋਂ ਜਨਾਨੀ ਨੇ ਕਹੀ ਜਾਣਾ, ਚੁੱਕਣਾ ਦੇਈ ਜਾਣੀ, ਦੇਈ ਜਾਣੀ। ਮੰਮੀ ਤੇ ਉਜਾੜੀ ਜਾਂਦੀ ਆ ਸਾਡਾ ਘਰ, ਮੰਮੀ ਤੇ ਸਾਡੇ ਘਰ 'ਚ ਕੁਛ ਰਹਿਣ ਨਹੀਂ ਦੇਣ ਡਈ, ਧੀ ਨੂੰ ਦੇਈ ਜਾਂਦੀ ਆ, ਫਲਾਣ ਕਰੀ ਜਾਂਦੀ ਆ। ਕੀ ਮੈਂ ਦੇਤਾ ਧੀ ਨੂੰ? ਮੈਂ ਕੋਈ ਵਾਧੂ ਦੇਤਾ ਵਾ ਦੁਨੀਆ ਨਾਲੋਂ? ਦੇਣ ਵਾਰ ਸਾਰੀ ਦੁਨੀਆ ਦਿੰਦੀ ਆ। ਨਹੀਂ, ਮੈਂ ਹੁਣ ਦੱਸ ਧੀਏ ਕੀ ਕਰਾਂ, ਤੂੰ ਆਨੀ ਆ ਵੀ ਚੱਲ ਕੋਈ ਨੀ ਮਾਤਾ, ਤੂੰ ਕਿਸੇ ਨਾਲ ਲੜਾਈ ਪਾ, ਮੇਰੇ ਤੋਂ ਨਾ ਤੁਸੀਂ ਕੋਈ ਲੜਿਓ, ਕੋਈ ਗੱਲ ਨੀ ਰਹਿਣ ਦੇ ਤੂੰ, ਨਹੀਂ ਦਿੰਦੇ ਤੇ ਨਾ ਦੇਣ। ਤੂੰ ਵੀ ਏਦਾਂ ਕਹੀ ਜਾਂਦੀ ਆ ਗਾੜੀ, ਤੇ ਫਿਰ ਇਹਨਾਂ ਦੇਣਾ ਕੀ ਆ ਤੈਨੂੰ? ਉਹਨਾਂ ਆਖਣਾ ਕੁੜੀ ਤੇ ਮੰਨਦੀ ਨੀ, ਕੁੜੀ ਤੇ ਵਿਚਾਰੀ ਅੱਗੇ ਕਹਿੰਦੀ ਆ ਵੀ ਨਹੀਂ, ਨਾ ਤੂੰ ਤੰਗ ਕਰਿਆ ਕਰ ਮੇਰੇ ਮਾਰੀ। ਆਹ, ਪੈਲੀ ਠੇਕੇ ਤੇ ਫਿਰ ਕਿੱਦਾਂ ਨਾ ਦਵਾਂ ਮੈਂ? ਜੇ ਨਹੀਂ ਤੇ ਫਿਰ ਮੈਂ ਤੇਰੇ ਨਾਂ ਹੀ ਲਿਖ ਦੇਣੀ ਆ, ਗੱਲ ਹੀ ਮੁੱਕੀ। ਕਰ ਲੈਣ ਫਿਰ ਇਹਨਾਂ ਜੋ ਕਰਨਾ। ਨਹੀਂ ਮੇਰਾ ਮੰਨਦੇ ਆਖਾ ਤੇ, ਮੇਰੇ ਕਹੇ ਤੇ ਲੱਗਦੇ ਹੀ ਨਹੀਂ ਇਹ। ਕੀ ਕਰਾਂ ਮੈਂ ਦੱਸ?
ਮੇਰੀ ਨੀ ਗੱਲ ਮੰਨਦੇ ਕੋਈ ਵੀ, ਜਿਹੜੀ ਮੈਂ ਗੱਲ ਕਵਾਂ ਉਹ ਗੱਲ ਨੂੰ ਤੇ ਸਮਝਦੀ ਨੀ ਉਹ। ਉਹ ਜਿਹੜੀ ਤੇਰੀ ਭਰਜਾਈ ਆ ਉਹ ਤੇ ਬਿਲਕੁਲ ਹੀ ਹੁਣ ਬਹੁਤੀ ਭੂਏ ਚੜ ਗਈ ਆ, ਉਹ ਨੀ ਮੰਨਦੀ। ਗੱਲਾਂ ਕਰਦੀ ਬੱਤੀ ਬੱਤੀ ਗਾੜੀਆਂ ਮੈਨੂੰ। ਤੂੰ ਧੀ ਦਾ ਘਰ ਹੀ ਭਰਨਾ ਵਾ, ਤੂੰ ਸਾਡਾ ਕੁਛ ਬਣ ਨੀ ਦੇਣਾ, ਉਹ ਆ ਜੇ ਆ, ਕਈ ਦੀਆਂ ਕਈ ਗੱਲਾਂ ਕਰਦੀ ਗਾੜੀ। ਮੈਂ ਕਿੰਨੀ ਕੁ ਟਲਾਂ ਦੱਸ, ਤੂੰ ਆ ਮੈਨੂੰ ਕਹਿੰਨੀ ਆ ਮਾਤਾ ਚੱਲ ਤੂੰ ਚੁੱਪ ਕਰ, ਚੁੱਪ ਕਰ, ਮੈਂ ਕਿੰਨੀ ਕੁ ਚੁੱਪ ਕਰ ਵਾਂ? ਕੋਈ ਗੱਲ ਤੇ ਕਰਨੀ ਪੈਂਦੀ ਆ ਫਿਰ ਹੁਣ ਧੀ ਭੈਣ ਦੇ ਪਿੱਛੇ। ਇਹਨਾਂ ਵੇਖੀ ਕੱਲ ਨੂੰ ਤੈਨੂੰ ਮਿਲਣਾ ਨੀ ਓ, ਫੇਰ ਨਾ ਆਖੀ ਹੁਣ ਤੇ ਤੂੰ ਆਨੀ ਆ ਨਾ, ਨਾ ਮਾਤਾ ਕਰ ਏਦਾਂ, ਨਾ ਪੈਲੀ ਠੇਕੇ ਤੇ ਦੇ, ਨਾ ਤੂੰ ਫਲਾਣੀ ਗੱਲ ਕਰ, ਕੱਲ ਨੂੰ ਇਹਨਾਂ ਤੈਨੂੰ ਕੁਛ ਨੀ ਦਿਆ ਕਰਨਾ।
ਅੱਛਾ, ਵੇਖਾਂ ਕਿੱਦਾਂ ਕੁੜੀ ਨੂੰ ਕਹਿਣ ਡਈ ਆ, ਮੈਂ ਪੈਲੀ ਆਪਣੇ ਹਿੱਸੇ ਦੀ ਦੇ ਦੇਣੀ ਆ। ਦੇ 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 ਦੇ, ਪੈਲੀ ਕੱਲੀ ਕਾਹਨੂੰ ਦੇਣੀ ਆ, ਆਪ ਵੀ ਨਾਲ ਹੀ ਚੱਲ ਜਾ। ਆਂਢ ਗੁਆਂਢ ਤੇ ਖੱਜਲ ਹੋਈ ਆ ਵੀ ਮੇਰੀ ਪੈਲੀ ਲੈ ਲਓ, ਪੈਲੀ ਲੈ ਲਓ। ਹੁਣ ਕੁੜੀ ਰਹਿ ਗਈ ਸੀ, ਕੁੜੀ ਵੱਲ ਚੱਲ ਜਾ। ਕੋਈ ਗੱਲ ਨਹੀਂ, ਆਉਂਦੇ ਆ ਨਾ ਇਹਨਾਂ ਨੂੰ ਦੱਸਣੀ ਆ ਵੀ ਮਾਂ ਆਪਣੀ ਦਾ ਕੰਮ ਵੇਖ ਲਓ, ਭਲਕੇ ਨਾ ਕਿਹੋ ਵੀ ਉਹਨੂੰ ਰੋਟੀ ਪਾਣੀ ਨਹੀਂ ਦਿੱਤਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਉਹਨੂੰ ਸਮਝਾ ਲਓ। ਤੇ ਆ ਜਿਹੜੇ ਹਿੱਸੇ ਹੁੱਸੇ ਦੇਣੇ ਆ ਨਾ, ਇੱਕੋ ਵਾਰ ਹੀ ਦੇ ਦੇ, ਸਾਨੂੰ ਵੀ ਪਤਾ ਹੋਵੇ ਵੀ ਕਿਸੇ ਦੇਣ ਵਾਸਤੇ ਨਹੀਂ ਜਾਣਾ।
ਚਲੋ ਠੀਕ ਆ, ਜਿੱਦਾਂ ਤੂੰ ਕਹਿੰਨੀ ਆ ਉਦਾਂ ਹੀ ਕਰ ਲੈ ਫਿਰ, ਮੈਨੂੰ ਕੀ, ਮੈਂ ਤੇ ਤੇਰੇ ਮਾਰੀ ਕਹਿੰਨੀ ਆ, ਤੂੰ ਨਹੀਂ ਮੰਨਦੀ ਤੇ ਤੇਰੀ ਮਰਜ਼ੀ। ਚਲੋ ਠੀਕ ਆ ਫਿਰ, ਚੰਗਾ, ਸਤਿ ਸ੍ਰੀ ਅਕਾਲ।
ਲੈ ਆ ਚੰਗਾ ਸਿਆਪਾ ਪਾਇਆ ਈ ਓ। ਦੱਸ ਵੀ ਤੁਹਾਡੀ ਮਾਂ ਵਾ, ਸਾਰਾ ਕੁਝ ਤੁਹਾਡੇ ਕੋਲ ਵਾ, ਤੇ ਤੁਸੀਂ ਨੀ ਇਹਨੂੰ ਸਾਂਭਣਾ ਤੇ ਕਿੰਨੇ ਸਾਂਭਣਾ ਵਾ? ਉਹ ਵੀ ਵਿਚਾਰੀ ਚੰਗਾ ਖਪਣ ਡਈ ਆ। ਧੀਆਂ ਵਾਸਤੇ ਤੇ ਆਹੋ ਹੀ ਦੁੱਖ ਵਾ ਨਾ ਔਂਤਰਾ ਮਾਰਦਾ।
ਉਹ ਤੁਸੀਂ ਗੱਲੇ ਖਿਜੀ ਜਾਣ ਡੇ ਜੇ।
ਖਿਜਣਾ ਕੀ ਆ ਪੁੱਤ, ਤੇਰੀ ਨਾਨੀ ਦਾ ਫੋਨ ਆਉਣ ਡਿਆ ਸੀਗਾ।
ਤੇ ਕੀ ਹੋ ਗਿਆ ਵਾ?
ਹੋਣਾ ਕੀ ਆ, ਆ ਤੇਰੀ ਮਾਮੀ ਤੇ ਮਾਮਾ ਹੈਂ, ਦੱਸ ਉਹਨਾਂ ਨੂੰ ਇੰਨੀ ਨੀ ਅਕਲ ਆਉਂਦੀ ਵੀ ਉਹ ਬਜ਼ੁਰਗ ਵਾ, ਉਹਦੇ ਆਖੇ ਲੱਗਣ, ਉਹਦੇ ਮੰਨਣ ਸਾਰੀਆਂ ਗੱਲਾਂ, ਹੈਂ।
ਹੂੰ। ਅੱਛਾ।
ਉਹ ਵਿਚਾਰੀ ਕਿੱਥੇ ਜਾਵੇ ਹੁਣ ਬੁੱਢੇ ਬਾਰੇ? ਅਜੇ ਤੇ ਇੰਨਾ ਚੰਗਾ ਵੀ ਪੈਲੀ ਜਿਹੜੀ ਉਹਦੇ ਨਾਂ ਵਾ, ਤੇ ਹੁਣ ਪਤਾ ਉਹ ਕੀ ਕਹਿਣ ਡਈ ਸੀ?
ਹੂੰ।
ਕਹਿਣ ਡਈ ਸੀ ਵੀ ਪੈਲੀ ਮੈਂ ਸਾਰੀ ਤੇਰੇ ਨਾਂ ਲਾ ਦੇਣੀ ਆ। ਤੇ ਮੈਂ ਕਿਹਾ ਮੈਨੂੰ ਮਾਤਾ ਕਾਹਨੂੰ ਗਾਲਾਂ ਪਾਉਣੀਆਂ ਇਹਨਾਂ ਦੇ ਕੋਲੋਂ, ਮੈਂ ਬਰਸੀਸਾਂ ਨਹੀਂ ਲੈਣੀਆਂ ਕਿਸੇ ਦੀਆਂ।
ਨਹੀਂ ਤੇ ਲੜਦੇ ਦੋਵੇਂ ਜਾਣੇ ਉਹਨਾਂ।
ਕੀ ਦੱਸਾਂ ਪੁੱਤ ਤੈਨੂੰ ਮੈਂ, ਮੇਰੀ ਮਾਂ ਦਾ ਤੇ ਵਿਚਾਰੀ ਦਾ ਬਹੁਤਾ ਹੀ ਮਾੜਾ ਹਾਲ ਵਾ।
ਤੇ ਚੱਲੀਏ ਕਿਸੇ ਦਿਨ ਆਪਾਂ ਫਿਰ ਉੱਥੇ?
ਜਾਣਾ ਤਾਂ ਚਾਹੀਦਾ ਵਾ, ਪਰ ਤੇਰੀ ਮਾਮੀ ਜਿਹੜੀ ਏਡਾ ਮੂੰਹ ਕਰ ਲੈਂਦੀ ਵੇਖ ਕੇ। ਮੈਂ ਤਾਂ ਸੱਚੀ ਇਹ ਸੋਚ ਸੋਚ ਕੇ ਨਾ ਆਪਣੀ ਮਾਂ ਨੂੰ ਮਿਲਣ ਤੋਂ ਵੀ ਰਹਿ ਜਾਂਦੀ ਆ।
ਉਹ ਗੱਲ ਕੀਤਾ ਫੇਰ ਹੀ ਗੱਲ ਨਿਬੜਨੀ ਆ, ਏਦਾਂ ਖਲਾਰਾ ਵਾਜੂ ਉਹਨਾਂ ਦੇ ਘਰ ਦਾ।
ਕੀ ਕਰਾਂ ਪੁੱਤ ਮੈਂ, ਮੈਨੂੰ ਤਾਂ ਸਮਝ ਨਹੀਂ ਗਈ ਕੁਛ ਵੀ ਆਉਂਦੀ। ਉਹ ਤਾਂ ਤੇਰੇ ਹਿਸਾਬ ਨਾਲ ਸਾਨੂੰ ਜਾਣਾ ਚਾਹੀਦਾ ਉੱਥੇ।
ਉਹ ਇੱਕ ਵਾਰੀ ਜਾਣਾ ਚਾਹੀਦਾ ਵਾ।
ਹਾਂ।
ਆਪਣੀ ਅੱਖੀਂ ਵੇਖਾਂ ਕੀ ਹੋਣ ਡਿਆ ਕੀ ਨਹੀਂ, ਤੇ ਫੇਰ ਹੀ ਪਤਾ ਲੱਗੂਗਾ।
ਪਰ ਮੇਰੇ ਵਰਗੀ ਬੋਲ ਵੀ ਨਾ ਸਕਦੀ ਉੱਥੇ ਜਾ ਕੇ ਕੁਛ। ਜੇ ਮੈਂ ਇੱਕ ਅੱਧੀ ਗੱਲ ਵੀ ਕਰਤੀ ਨਾ ਤੇ ਫੇਰ ਵੇਖੀ ਮਾਮਾ ਤੇਰਾ ਨਹੀਂ ਮਾਣ ਹੋਣਾ, ਉਹਨੇ ਡਹਿ ਪੈਣਾ ਗੱਲਾਂ ਬਾਤਾਂ ਕਰਨ, ਤੇ ਮੇਰੇ ਵਰਗੀ ਤੇ ਅੱਗੇ ਨਹੀਂ ਜਾਂਦੀ, ਤੇ ਮੈਂ ਫਿਰ ਜਾਣੋਂ ਹਟ ਜਾਣਾ ਵਾ।
ਉਹ ਮਾਮੇ ਨੂੰ ਸਾਈਡ ਤੇ ਕਰਕੇ ਸਮਝਾਈ ਨਾ।
ਵੇ ਉਹ ਨਹੀਂ ਸਮਝਦਾ, ਆਪਣੀ ਜਨਾਨੀ ਦੇ ਪਿੱਛੇ ਲੱਗਾ ਹੀ ਉਹ।
ਮਾੜਾ ਜਿਹਾ ਡਰਾ ਪਾਈ ਹਾਂ ਗੱਲ ਦਾ।
ਇਹ ਗੱਲ ਦਾ ਡਰਾ ਮੈਂ ਨਹੀਂ ਪਾਉਣਾ, ਇਹ ਮਾਤਾ ਨੇ ਪਾ ਦੇਣਾ ਵਾ। ਵੇਖੀ ਜਾ ਤੂੰ ਬਣਦਾ ਕੀ ਆ।
ਜਦੋਂ ਹਾਂ ਗੱਲ ਕਰਦੀ ਨਾ ਵੀ ਕੁੜੀ ਦੇ ਨਾਲ ਕਰ ਦੇਣੀ ਪੈਲੀ, ਤੇ ਵੇਖੀ ਸਭ ਕੁਝ ਕਰੇ ਕਰਦੇ ਅਗਲੇ ਪਾਸੇ ਹੋ ਕੇ।
ਚੱਲ ਕੋਈ ਗੱਲ ਨਹੀਂ, ਪਰ ਨਾ ਏਦਾਂ ਕਰਨਾ ਨਹੀਂ ਚਾਹੀਦਾ, ਫਿਰ ਬਜ਼ੁਰਗ ਕਿੱਥੇ ਜਾਣ।
ਉਹ ਮਾੜੀ ਗੱਲ ਵਾ, ਬਜ਼ੁਰਗ ਹੋਈ ਆ ਨਾਨੀ, ਇਹ ਕੰਮ ਨਹੀਂ ਕਰਨਾ ਚਾਹੀਦਾ ਇਹਨੂੰ, ਠੀਕ ਆ ਨਾ?
ਹਾਂ ਗੱਲ ਤੇ ਪੁੱਤ ਇਹੋ ਮੈਂ ਕਰਨ ਡਈ, ਹੁਣ ਮੈਨੂੰ ਦੁੱਖ ਥੋੜਾ ਵਾ, ਹੁਣ ਜਾ ਨਹੀਂ ਸਕਦੀ ਮੈਂ ਕੁਛ ਨਹੀਂ, ਤੇ ਘਰ ਬੈਠੀ ਨੂੰ ਨਾ ਚੈਨ ਵਾ ਨਾ ਹੋਰ।
ਔਰ ਇਹਦੇ ਨਾਲ ਚੰਗਾ ਪੈਲੀ ਨਾ ਵਾ, ਜੇ ਨਾ ਆਉਂਦੀ ਤੇ ਘਰੋਂ ਕੱਢ ਦੇਣਾ ਐ ਵਾਲੇ।
ਵਾਕਿਆ ਸਹੀ ਗੱਲ ਵਾ, ਇਹੋ ਵੇਲੇ ਧੱਕੇ ਮਾਰ ਦੇਣਾ ਸੀ ਵਿਚਾਰੇ ਨੂੰ।
ਸਹੀ ਗੱਲ ਵਾ।
ਚੱਲ ਏਦਾਂ ਕਰਦੇ ਆ ਫਿਰ।
ਤਾਂ ਕੋਈ ਗੱਲ ਨਹੀਂ, ਤੂੰ ਮੰਮੀ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਨਹੀਂ ਪੁੱਤ, ਟੈਨਸ਼ਨ ਤੇ ਹੋ ਹੀ ਜਾਂਦੀ ਹੈ, ਫਿਰ ਵੀ ਮਾਂ ਵਾ।
ਆਪਾਂ ਕਿਸੇ ਦਿਨ ਦੋਵੇਂ ਜਣੇ ਜਾਂਦੇ ਆ।
ਚੱਲ ਕੋਈ ਨਹੀਂ,
ਠੀਕ ਆ, ਤੇ ਜਾ ਕੇ ਵੇਖ ਕੇ ਤੇ ਆਈਏ ਕੀ ਮਾਹੌਲ ਬਣ ਡਿਆ ਉਹਨਾਂ ਦੇ ਘਰ ਦਾ।
ਆਹੋ ਜਾਣਾ ਤੇ ਚਾਹੀਦਾ ਹੀ ਆ, ਫਿਰ ਵੀ ਮਾਂ ਵਾ, ਮਾਂ ਦਾ ਹੋਰ ਬੋਝ ਹੀ ਹਲਕਾ ਹੋ ਜੂ ਥੋੜਾ ਬਹੁਤਾ ਵੇਖ ਕੇ ਸਾਡੇ ਵੱਲ।
ਠੀਕ ਆ ਨਾ? ਓਏ ਆਹੋ, ਮਿਲਿਆ ਹੋਰ ਹੋ ਜਾਂਦਾ ਮਨ ਬੰਦੇ ਦਾ, ਤੇ ਜਾ ਕੇ ਦੋਵੇਂ ਮਿਲ ਆਵਾਂਗੇ।
ਚੱਲ ਮਿਲ ਆਵਾਂਗੇ, ਕੋਈ ਨਹੀਂ, ਕਿ ਸਾਨੂੰ ਘਰੋਂ ਤਾਂ ਨਹੀਂ ਕੱਢ ਦੇਣ ਲੱਗੇ।
ਗੱਲਬਾਤ ਗੱਲਬਾਤ ਕੀ ਕਰਨੀ ਆਪਾਂ, ਮਿਲ ਹੀ ਆਵਾਂਗੇ ਜਾ ਕੇ।
ਚੱਲ ਪੁੱਤ ਠੀਕ ਆ, ਫਿਰ ਜਾਵੀਂ ਕਿਸੇ ਦਿਨ ਮੇਰੇ ਨਾਲ ਚੰਗਾ। ਪਿਓ ਤੇਰੇ ਨੂੰ ਨੀ ਖੜਨਾ, ਉਹ ਤੇ ਮੈਨੂੰ ਗੁੱਸੇ ਹੁੰਦਾ ਵਾ।
ਉਹ ਨਹੀਂ ਨਹੀਂ, ਪਿਓ ਮੁੜ ਕੇ ਗੱਲਾਂ ਕਰੂਗਾ।
ਆਹੋ ਉਹ ਤੇ ਪਤਾ ਕਿੰਨੀਆਂ ਗੱਲਾਂ ਕਰਦਾ ਵਾ ਵੀ ਤੇਰੀ ਭਰਜਾਈ ਇੰਨੀਆਂ ਗੱਲਾਂ ਕਰਦੀ, ਤੇਰਾ ਭਰਾ ਇੰਨੀਆਂ ਗੱਲਾਂ ਕਰਦਾ, ਤੂੰ ਕੀ ਲੈਣ ਜਾਨੀ ਉੱਥੇ?
ਆਹ ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ, ਆਪੇ ਆਪਾਂ ਦੋਵੇਂ ਹੋਵਾਂਗੇ ਜਾ ਕੇ, ਠੀਕ ਆ?
ਮੈਂ ਤਾਂ ਤਾਂ ਹੀ ਪਿੱਛੇ ਹਟ ਗਈ ਆ। ਚੱਲ ਠੀਕ ਆ ਫਿਰ, ਤੂੰ ਚੱਲੀ ਮੇਰੇ ਨਾਲ ਚੰਗਾ, ਤੇ ਚਾਹ ਬਣਾਈ ਆ ਲਿਆਵਾਂ?
ਕੋਈ ਗੱਲ ਨਹੀਂ। ਲੈ ਆਓ ਲੈ ਆਓ।
ਮੇਰੀ ਗੱਲ ਸੁਣੋ, ਤੁਸੀਂ ਮੱਥੇ ਤੇ ਹੱਥ ਰੱਖ ਕੇ ਬੈਠੇ ਜੇ, ਆਪਣੀ ਮਾਂ ਦੇ ਕੰਮ ਵੇਖ ਲਓ।
ਕੀ ਆ ਹੁਣ?
ਹੁਣ ਆਹਣਾ ਕੀ ਆ, ਭੈਣ ਤੁਹਾਡੀ ਨੂੰ ਫੋਨ ਲਾ ਕੇ ਬੈਠੀ ਸੀ, ਉਹਨੇ ਪਤਾ ਨੀ ਕੀ ਪੁੱਛਿਆ ਵੀ ਕੋਈ ਆਇਆ ਕਿਉਂ ਨਹੀਂ। ਉਹਨੂੰ ਗਾੜੀਆਂ ਕਹਿੰਦੀ ਵੀ ਮੈਂ ਤੁਹਾਨੂੰ ਹਿੱਸਾ ਦੇ ਦੇਣਾ ਆਪਣਾ, ਮੈਂ ਪੈਲੀ ਤੇਰੇ ਨਾਂ ਕਰ ਦੇਣੀ ਆ। ਇਹਨੂੰ ਬੰਦਾ ਪੁੱਛੇ ਜੇ ਇੱਕ ਵਾਰ ਨਹੀਂ ਗਏ ਤੇ ਹਿੱਸੇ ਦੇਣ ਡਿਆ ਪਈ ਆ। ਕਦੀ ਕਿਸੇ ਗੁਆਂਢੀ ਦਾ ਘਰ ਚਲ ਜਾ, ਕਦੀ ਕਿਤੇ ਚਲ ਜਾ, ਮੈਂ ਨੀ ਹੱਦ ਹੋ ਗਈ ਇਹਦੇ ਵਾਲੀ।
ਉਹ ਰਮਨ, ਸੌ ਹੁੰਦੀ ਆ ਮਾਂ ਧੀ ਦੀ ਗੱਲਬਾਤ, ਤੂੰ ਐਵੇਂ ਕੰਨ ਲਾ ਛੱਡਦੀ ਉਧਰ ਨੂੰ।
ਕਾਹਦੀ ਗੱਲ ਹੁੰਦੀ ਆ?
ਹਾਂ, ਹਾਲ ਚਾਲ ਨਹੀਂ ਪੁੱਛਣਾ ਉਹਨੇ?
ਗੱਲ ਹੁੰਦੀ ਆ, ਹਾਲ ਚਾਲ ਏਦਾਂ ਪੁੱਛੀਦਾ ਵੀ ਪੈਲੀ ਦੇ ਦੇਣੀ ਆ। ਜਿੰਨੀਆਂ ਇਹਨੇ ਗੱਲਾਂ ਕੀਤੀਆਂ ਮੈਂ ਸਾਰੀਆਂ ਸੁਣ ਲਈਆਂ ਵਾ, ਮੈਂ ਇਹਨੂੰ ਕੁਛ ਕਿਹਾ ਨਹੀਂ। ਜਾਂ ਤੇ ਤੁਸੀਂ ਮਾਤਾ ਨੂੰ ਸਮਝਾ ਲਿਓ ਤੇ ਨਹੀਂ ਤੇ ਫਿਰ ਮੈਂ ਕਹਿਣਾ ਜੇ, ਫਿਰ ਨਾ ਕਿਹੋ।
ਮੈਂ ਤੇ ਸਮਝਾ ਕੇ ਵੇਖ ਲਿਆ ਵਾ, ਮੇਰੇ ਕੋਲ ਤਾਂ ਸਮਝ ਨਹੀਂ, ਤੂੰ ਵੇਖ ਲੈ ਸਮਝਾ ਕੇ ਫਿਰ।
ਜੇ ਮੈਂ ਕੁਝ ਕਹਿਤਾ ਨਾ ਫਿਰ ਤੁਸੀਂ ਮੇਰੇ ਦੁਆਲੇ ਹੋਣਾ ਜੇ, ਆਪੇ ਹੀ ਕਹਿ ਦਿਓ ਤੁਹਾਡੀ ਮਾਂ ਪੁੱਤਾਂ ਦੀ ਗੱਲ ਵਾ, ਤੁਹਾਡੇ ਕਿਹਾ ਨਾ ਸਮਝ ਆਣਾ ਵਾ।
ਤੇ ਜੇ ਅਗਲੀ ਕਹਿ ਦਊਗੀ ਵੀ ਤੂੰ ਕਿਹੜੀਆਂ ਗੱਲਾਂ ਸੁਣੀਆਂ, ਤੇ ਫਿਰ ਮੈਂ ਕੀ ਕਹੂੰਗਾ?
ਤੇ ਫਿਰ ਇਹੋ ਦੱਸਿਓ ਵੀ ਕੁੜੀ ਨੂੰ ਕਿਹੜਾ ਹਿੱਸਾ ਦੇਣਾ ਵਾ। ਵਿਆਹ ਉਹਦਾ ਕੀਤਾ, ਘਰ ਬਾਰ ਉਹਨੂੰ ਚੰਗਾ ਲੱਭ ਕੇ ਦਿੱਤਾ, ਸਭ ਕੁਝ ਉਹਨੂੰ ਦਿੱਤਾ ਵਾ, ਹੋਰ ਕੀ ਚਾਹੀਦਾ ਵਾ?
ਆਪਣੀਆਂ ਮਾਰੀ ਜਾਂਦੀ ਆ। ਉਹ ਰਮਨ, ਐਵੇਂ ਨਾ ਲੱਲੀਆਂ ਲਾਇਆ ਕਰ, ਤੈਨੂੰ ਮੈਂ ਦੱਸਾਂ।
ਮੈਂ ਲੱਲੀਆਂ ਨਹੀਂ ਲਾਉਂਦੀ, ਤੁਸੀਂ ਮੇਰੀ ਓਦਾਂ ਹੀ ਨੀ ਗੱਲ ਕੋਈ ਸੁਣਨੀ ਹੁੰਦੀ। ਤੇ ਜੇ ਮੇਰਾ ਸਾਰਿਆਂ ਨੂੰ ਭਾਰ ਵਾ ਨਾ ਤੇ ਮੈਂ ਚੱਲ ਜਾਂਦੀ ਇੱਥੋਂ, ਤੇ ਤੁਸੀਂ ਘਰ ਸਾਂਭ ਲਓ। ਮੈਂ ਜਾਣ ਕੇ ਬੈਠੀ ਆ, ਜਿਹੜੀ ਕੋਈ ਗੱਲ ਹੁੰਦੀ ਮੇਰੇ ਸਿਰ ਤੇ, ਜਿਹੜੀ ਕੋਈ ਗੱਲ ਹੁੰਦੀ ਮੇਰੇ ਸਿਰ ਤੇ, ਹੱਦ ਹੋ ਗਈ ਮੈਂ ਨੀ ਤੁਹਾਡੇ ਵਾਲੀ।
ਰਮਨ, ਮਾਤਾ ਇੰਨੀ ਗੱਲ ਕਹਿ ਨਹੀਂ ਸਕਦੀ ਕੁੜੀ ਨੂੰ।
ਮਾਤਾ ਕਹਿ ਨਹੀਂ ਸਕਦੀ? ਮਾਤਾ ਤਾਂ ਤੁਹਾਡਾ ਹਿੱਸਾ ਜਿਹੜਾ ਉਹ ਵੀ ਤੂੰ ਕੇ ਕੁੜੀ ਨੂੰ ਦੇ ਦੂਗੀ, ਕਹਿ ਕਿਉਂ ਨਹੀਂ ਸਕਦੀ? ਸਭ ਕੁਝ ਕਹਿ ਸਕਦੀ ਆ।
ਰਮਨ, ਤੂੰ ਵੀ ਤੇ ਕਿਸੇ ਥਾਂ ਤੇ ਗਲਤ ਹੈਗੀ ਆ ਨਾ। ਤੈਨੂੰ ਮੈਂ ਇਹ ਗੱਲ ਕਹੀ ਕਿ ਨਹੀਂ ਕਿ ਜੇ ਵਰਤ ਮੰਗਣ ਦੀ ਕੁੜੀ ਤੇ ਜਾਣ ਦੇ, ਕੋਈ ਗੱਲ ਨਹੀਂ, ਤੇ ਤੂੰ ਕਹਿੰਦੀ ਵੀ ਮੈਂ ਮਰ ਹੀ ਜਾਣਾ ਜੇ ਉੱਥੇ ਚਲ ਗਏ ਤੁਸੀਂ ਤੇ।
ਲੈ ਦੱਸ, ਇਹਦੇ ਵਿੱਚ ਗਲਤ ਕੀ ਕਿਹਾ ਵਾ? ਸਾਡੇ ਸਿੱਖਾਂ 'ਚ ਵਰਤ ਨਹੀਂ ਹੈਗਾ।
ਤੇ ਸਹੀ ਤੂੰ ਕਿਹੜਾ ਕੀਤਾ ਵਾ? ਆਪਣੀਆਂ ਮਰੀ ਜਾਂਦੀ ਆ।
ਤੁਹਾਨੂੰ ਆਪਣੀ ਮਾਂ ਹੀ ਠੀਕ ਲੱਗਦੀ ਆ, ਮੈਂ ਤਾਂ ਹਮੇਸ਼ਾ ਗਲਤੀ ਰਹੀ ਆ। ਆ ਜਾ ਕੇ ਨਾ ਮੇਰੇ ਸਿਰ 'ਚ ਹੀ ਸਵਾਹ ਪਾਇਆ ਕਰੋ, ਤੂੰ ਏਦਾਂ ਤੇ ਤੂੰ ਏਦਾਂ।
ਉਹ ਓਦਾਂ ਕੁੜੀ ਨੂੰ ਹਾਲ ਚਾਲ ਪੁੱਛਦੀ ਹੋਣੀ ਆ ਤੇ ਉਹ ਹਿੱਸਾ ਮੰਗਣ ਡਈ ਆ, ਕੁੜੀ ਨੂੰ ਦੇਣ ਡਈ ਆ। ਇਹੋ ਗੱਲਾਂ ਤੇਰੇ ਕੋਲ ਜਦੋਂ ਲਾਗੇ ਆਉਂਦੀਆਂ ਤੂੰ।
ਚੰਗਾ, ਆਪੇ ਹੀ ਪੁੱਛ ਲਿਓ ਫਿਰ, ਤੁਹਾਨੂੰ ਦੱਸ ਦੂਗੀ। ਮੈਂ ਤਾਂ ਨਹੀਂ, ਤੁਹਾਡੇ ਵਾਲੀ ਹੱਦ ਹੋ ਗਈ ਆ। ਜੇ ਹੌਸਲੇ ਨਾਲ ਤੁਹਾਨੂੰ ਦੱਸਣ ਡਈ ਆ, ਤੁਸੀਂ ਮੇਰੇ ਹੀ ਸਿਰ ਦੇ ਵਾਲਾਂ ਨੂੰ ਪੈ ਗਏ ਜੇ। ਜਦੋਂ ਨਾ ਚਲ ਗਈ।
ਨਹੀਂ, ਜੇ ਉਹਨੇ ਪੈਲੀ ਦੇਣੀ ਹੁੰਦੀ ਤੇ ਅੱਜ ਤੋਂ ਪਹਿਲਾਂ ਦੇ ਦਿੰਦੀ 10 ਸਾਲ।
ਨਹੀਂ, ਤੁਹਾਡਾ ਦਿਮਾਗ ਨਹੀਂ ਖਰਾਬ ਹੋ ਗਿਆ ਵਾ? ਕਦੀ ਉਹ ਗੁਆਂਢੀਆਂ ਘਰ ਜਾਂਦੀ, ਕਦੀ ਉਹ ਕੁੜੀ ਨੂੰ ਕਹਿੰਦੀ, ਉਹਦੀ ਪੂਰੀ ਨੀਂਦ ਹੋਣੀ ਆ ਵੀ ਮੈਂ ਦੇ ਹੀ ਦੇਵਾਂ ਪੈਲੀ। ਪਰ ਇੱਕ ਗੱਲ ਆਪਣੀ ਮਾਂ ਨੂੰ ਸਮਝਾ ਦਿਓ, ਜੇ ਪੈਲੀ ਜਿੱਥੇ ਜਾਊ ਇਹ ਵੀ ਉੱਥੇ ਹੀ ਜਾਊਗੀ, ਇਹ ਇੱਥੇ ਨਹੀਂ ਰਹਿੰਦੀ ਫਿਰ।
ਤੇ ਘਰ ਬਾਹਰ ਉਹਦਾ ਇੱਥੇ, ਉਹਨੇ ਇੱਥੇ ਰਹਿਣਾ ਵਾ।
ਆਹੋ, ਘਰ ਬਾਹਰ ਇਹਦਾ ਇੱਥੇ ਆ, ਘਰ ਬਾਹਰ ਉੱਥੇ ਹੀ ਬਣਾ ਲੇ ਜਿੱਥੇ ਪੈਲੀ ਦੇਣੀ ਆ।
ਬਣਾ ਲੈ ਇੱਥੇ।
ਬਹੁਤੀਆਂ ਨਾ ਮੇਰੇ ਨਾਲ ਗੱਲਾਂ ਨਾ ਕਰਿਆ ਕਰੋ, ਜਿਹੜੀ ਮੈਂ ਗੱਲ ਕਰਦੀ ਹੁੰਦੀ ਮੰਨ ਲਿਆ ਕਰੋ। ਸਿਰ ਦੇ ਵਾਲਾਂ ਨੂੰ।
ਕੀ ਮੰਨਾਂ ਤੇਰੀ? ਤੂੰ ਗੱਲ ਸਵਾਦ ਦੀ ਕਰਦੀ ਕੋਈ ਨਹੀਂ।
ਹਾਏ ਵੇ ਰੱਬਾ, ਸੱਚ ਤੇ ਦੱਸਣ ਡਈ ਆ, ਫੇਰ ਵੀ ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਜੇ।
ਰਮਨ, ਜਿੰਨਾ ਚਿਰ ਮੈਂ ਅੱਖੀ ਵੇਖਦਾ ਨਹੀਂ, ਕੰਨੀ ਸੁਣਦਾ ਨਹੀਂ, ਮੈਂ ਤੇਰੇ ਤੇ ਯਕੀਨ ਨਹੀਂ ਕਰਨਾ, ਤੈਨੂੰ ਮੈਂ ਦੱਸਦਾ ਸਿੱਧੀ ਗੱਲ ਪੰਜਾਬੀ 'ਚ।
ਚੱਲ ਹੁਣ ਨਾ ਯਕੀਨ ਫੇਰ ਕਰਿਓ, ਮੈਂ ਇਹਦੀਆਂ ਗੱਲਾਂ ਦੀ ਰਿਕਾਰਡਿੰਗ ਕਰਕੇ ਤੁਹਾਡੇ ਕੰਨ ਨੂੰ ਲਾਇਆ ਕਰਨੀ, ਪਹਿਲਾਂ ਸੁਣ ਲਓ ਹੁਣ।
ਬਥੇਰੀ ਤੂੰ ਚਾਤਰ ਵਾਂ।
ਮੈਂ ਕਾਹਦੀ ਚਾਤਰ ਵਾਂ? ਚਾਤਰ ਤੇ ਤੁਸੀਂ ਜੇ, ਮੈਂ ਨਹੀਂ ਚਾਤਰ ਹੈਗੀ ਕੋਈ ਵੀ।
ਚਾਤਰ ਜੇ ਤੁਸੀਂ ਹੋਰ ਆਣ ਕੇ ਕਿਤੇ 10 ਮਿੰਟ ਬੈਠਾ, ਮੈਂ ਕਿਹਾ ਚੱਲ ਮਾਨ ਕਰਦਾ, ਤੇ ਆਣ ਕੇ ਸਹਾਣੇ ਤੇ ਹੋਰ ਡਿਆ ਵੀ ਗੱਲਾਂ ਕਰ।
ਜੇ ਮਾਂ ਏਦਾਂ ਦੀ ਆ ਤੇ ਪੁੱਤ ਕਿਹੜਾ ਘੱਟ ਵਾ? ਮਾਂ ਤਾਂ ਉਸੇ ਦਾ ਹੀ ਦੁੱਧ ਪੀਤਾ ਵਾ ਨਾ। ਉਹ ਕੁੜੀ ਨੂੰ ਪੈਲੀ ਦੇਣ ਦੀ ਗੱਲ ਕਰਨ ਡਈ ਆ ਤੇ ਜੇ ਇਹਦੇ ਨਾਲ ਗੱਲ ਕੀਤੀ ਆ ਤੇ ਕਿੱਦਾਂ ਮੇਰੇ ਸਿਰ ਦੇ ਵਾਲਾਂ ਨੂੰ। ਕੋਈ ਗੱਲ ਨਹੀਂ, ਖਸਮਾਂ ਨੂੰ ਖਾਵੇ, ਮੇਰੇ ਵੱਲੋਂ ਅੱਧੀ ਛੱਡ ਕੇ ਪੂਰੀ ਦੇ ਦੇ। ਜਿੱਥੇ ਤੁਸੀਂ ਦੋ ਬੁਰਕੀਆਂ ਖਾਓਗੇ ਮੈਨੂੰ ਨਾ ਲੰਘੂਗੀ। ਮੈਂ ਕਾਹਨੂੰ ਟੈਨਸ਼ਨਾਂ ਲਈ ਫਿਰਨੀਆਂ, ਖਸਮਾਂ ਦਾ ਖਾਓ ਜਾ ਕੇ ਸਿਰ, ਦਫਾ ਹੋ ਜਾ ਕੇ।